ਵੇਖੋ, ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ ਸਮਾਜ ਦੇ ਵਿੱਚ ਨਾ, ਜਿਹੜੇ ਦੂਜਿਆਂ ਨੂੰ ਲੁੱਟਦੇ ਨੇ। ਉਹਦੇ ਚੋਂ ਪਹਿਲੇ ਨੰਬਰ ਉੱਤੇ ਹੁੰਦਾ ਜੇ ਚੋਰ। ਪਹਿਲੇ ਨੰਬਰ ਉੱਤੇ ਚੋਰ, ਦੂਜੇ ਨੰਬਰ ਉੱਤੇ ਡਾਕੂ, ਤੀਜੇ ਨੰਬਰ ਉੱਤੇ ਠੱਗ। ਇਹ ਤਿੰਨ ਜਾਣੇ ਨੇ ਜਿਹੜੇ ਸਮਾਜ ਦੇ ਵਿੱਚ ਤਬਾਹੀ ਮਚਾਉਂਦੇ ਨੇ ਤੇ ਲੋਕਾਂ ਨੂੰ ਬਰਬਾਦ ਕਰਦੇ ਨੇ। ਹੁਣ ਤੁਸੀਂ ਕਦੀ ਗੌਰ ਕਰਿਓ, ਜਦੋਂ ਚੋਰ ਚੋਰੀ ਕਰਨ ਵਾਸਤੇ, ਇਹ ਗੱਲ ਨੂੰ ਜਰਾ ਧਿਆਨ ਨਾਲ ਸੁਣਿਓ ਤਾਂ ਸਮਝ ਆਉਣੀ ਜੇ। ਜਦੋਂ ਚੋਰ ਕਿਸੇ ਦੇ ਘਰ ਦੇ ਵਿੱਚ ਚੋਰੀ ਕਰਨ ਵਾਸਤੇ ਜਾਂਦਾ ਹੈ ਨਾ, ਤੇ ਉਹ ਕੀ ਕਰਦਾ ਜੀ? ਉਹ ਸਭ ਆਪਣੇ ਮੂੰਹ ਦੇ ਉੱਤੇ ਮਾਸਕ ਪਾਉਂਦਾ ਜਾਂ ਕੋਈ ਕੱਪੜਾ ਬੰਨ੍ਹ ਲੈਂਦਾ ਤਾਂ ਕਿ ਮੇਰਾ ਮੂੰਹ ਕੋਈ ਵੇਖ ਨਾ ਸਕੇ। ਫਿਰ ਉਹਨੇ ਕੀ ਕਰਨਾ? ਘਰ ਦਾ ਮੇਨ ਸੁੱਚ ਬੰਦ ਕਰੇਗਾ, ਲਾਈਟਾਂ ਬੰਦ ਕਰੇਗਾ। ਫਿਰ ਅੱਜ ਕੱਲ੍ਹ ਦੇ ਚੋਰ ਐਡਵਾਂਸ ਹੋ ਗਏ, ਉਹ ਤੇ ਸਪਰੇਅ ਲੈ ਕੇ ਜਾਣ ਲੱਗ ਗਏ ਵੀ ਉਹ ਛਿੜਕ ਦਿੰਦੇ ਨੇ, ਸਾਰਿਆਂ ਨੂੰ ਬੇਹੋਸ਼ ਕਰ ਦਿੰਦੇ ਨੇ। ਇਹ ਚੋਰ ਦਾ ਢੰਗ ਹੈ ਨਾ। ਫਿਰ ਉਹਨੇ ਦੱਬੇ ਪੈਰ ਜਾਣਾ ਤਾਂ ਕਿ ਬਾਈ ਚਾਂਸ ਕਿਤੇ ਘਰ ਦਾ ਕੋਈ ਫੈਮਿਲੀ ਮੈਂਬਰ ਉੱਠ ਹੀ ਨਾ ਜਾਵੇ। ਫਿਰ ਉਹਨੇ ਜਾ ਕੇ ਲੋਕਰ ਨੂੰ ਖੋਲ੍ਹਣਾ, ਤਾਲਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨੇ ਤੋੜਨਾ, ਉਹਨੇ ਚੋਰੀ ਕਰਨੀ ਹੈ, ਸਾਰਾ ਸਮਾਨ ਉਹਨੇ ਇਕੱਠਾ ਕਰ ਲੈਣਾ। ਤੇ ਜੇ ਕਿਤੇ ਮੰਨ ਲਓ ਮਾਲਕ ਉੱਠ ਗਿਆ, ਉਹਦੀਆਂ ਪੰਡਾਂ ਜਿਹੜੀਆਂ ਉਹਨੇ ਸਮਾਨ ਇਕੱਠਾ ਕੀਤਾ ਹੈ, ਉਹ ਪੰਡਾਂ ਤਿਆਰ ਨੇ। ਕਈ ਵਾਰੀ ਉਹਨੂੰ ਪੰਡਾਂ ਛੱਡ ਕੇ ਵੀ ਉੱਥੋਂ ਦੀ ਭੱਜਣਾ ਪੈਂਦਾ ਹੈ। ਕਿਉਂ ਭੱਜਣਾ ਪੈਂਦਾ ਹੈ? ਕਿਉਂਕਿ ਚੋਰ ਆਪਣੀ ਸ਼ਕਲ ਕਿਸੇ ਨੂੰ ਨਹੀਂ ਦਿਖਾਉਂਦਾ। ਚੋਰ ਚਾਹੁੰਦਾ ਹੈ ਮੇਰੀ ਸ਼ਕਲ ਜਿਹੜੀ ਹੈ ਉਹ ਕੋਈ ਨਾ ਵੇਖੇ। ਪਰ ਦੂਜੇ ਨੰਬਰ ਉੱਤੇ ਠੱਗ ਹੈ, ਨਹੀਂ, ਦੂਜੇ ਨੰਬਰ ਉੱਤੇ ਡਾਕੂ ਹੈ। ਡਾਕੂ ਕੀ ਕਰਦਾ? ਜਦੋਂ ਡਾਕੂ ਕਿਸੇ ਦੇ ਘਰ ਡਾਕਾ ਮਾਰਨ ਵਾਸਤੇ ਜਾਂਦਾ ਨਾ, ਉਹਦੇ ਕੋਲ ਦੁਨਾਲੀ ਹੁੰਦੀ ਹੈ। ਮਾਲਕ ਮੰਜੇ ਉੱਤੇ ਸੁੱਤਾ ਪਿਆ, ਉਹਨੇ ਕੀ ਕਰਨਾ? ਦਰਵਾਜ਼ੇ ਨੂੰ ਜ਼ੋਰ ਦੀ ਲੱਤ ਮਾਰ ਕੇ ਉਹਨੇ ਤੋੜਨਾ, ਖੋਲ੍ਹ ਦੇਣਾ ਉਹਨੇ ਦਰਵਾਜ਼ੇ ਨੂੰ। ਤੇ ਮਾਲਕ ਸੁੱਤਾ ਪਿਆ, ਉਹਦੀ ਛਾਤੀ ਦੇ ਉੱਤੇ ਜਾ ਕੇ ਦੁਨਾਲੀ ਰੱਖਣੀ ਹੈ। ਉਹਨੂੰ ਕਹਿਣਾ, ਚਾਬੀਆਂ ਦੇ ਤਿਜੋਰੀ ਦੀਆਂ, ਕੱਢ ਜਿਹੜਾ ਮਾਲ ਤੇਰੇ ਕੋਲ ਹੈਗਾ। ਦਬਦਬਾ ਹੁੰਦਾ ਨਾ ਡਾਕੂ ਦਾ। ਉਹਨੂੰ ਕਹਿੰਦਾ ਵੀ ਜੋ ਵੀ ਤੇਰੇ ਕੋਲ ਮਾਲ ਹੈ ਨਾ, ਕੱਢ ਲਿਆ, ਤਿਜੋਰੀ ਦੀਆਂ ਚਾਬੀਆਂ ਦੇ, ਅਲਮਾਰੀ ਦੀਆਂ ਚਾਬੀਆਂ ਦੇ। ਉਹਨੇ ਚਾਬੀਆਂ ਲੈ ਲੈਣੀਆਂ, ਸਾਰਾ ਸਮਾਨ ਉਹਦੇ ਸਾਹਮਣੇ ਕੱਢਣਾ ਤੇ ਉੱਥੋਂ ਦੀ ਉਹਨੇ ਪੋਟਲੀ ਬਣਾ ਕੇ ਡਾਕੂ ਨੇ ਆਪਣੇ ਨਾਲ ਲੈ ਜਾਣੀ ਹੈ। ਤੇ ਡਾਕੂ ਦੀ ਸ਼ਕਲ ਜਿਹੜੀ ਹੈ ਨਾ, ਉਹ ਘਰ ਦਾ ਮੈਂਬਰ ਜਿਹੜਾ ਹੁੰਦਾ ਹੈ ਉਹ ਵੇਖ ਲੈਂਦਾ। ਕਿਉਂ? ਕਿਉਂਕਿ ਡਾਕੂ ਆਪਣਾ ਮੂੰਹ ਨਹੀਂ ਛੁਪਾਉਂਦਾ। ਡਾਕੂ ਆਪਣਾ ਮੂੰਹ ਨਹੀਂ ਛੁਪਾਉਂਦਾ। ਚੋਰ ਜਦੋਂ ਆਇਆ ਸੀ, ਚੋਰ ਨੇ ਮੂੰਹ ਛੁਪਾਇਆ, ਪਰ ਡਾਕੂ ਨੇ ਮੂੰਹ ਨਹੀਂ ਛੁਪਾਇਆ। ਹੁਣ ਜੇ ਪੁਲਿਸ ਵਾਲਾ ਆਵੇ ਤੇ ਪੁਲਿਸ ਆ ਕੇ ਪੁੱਛੇ ਜਿਹਦੇ ਘਰ ਚੋਰੀ ਹੋਈ ਹੈ ਵੀ ਤੂੰ ਚੋਰ ਦੀ ਸ਼ਕਲ ਵੇਖੀ? ਕੀ ਆਖੇਗਾ ਜੀ ਉਹ? ਮੈਂ ਨਹੀਂ ਵੇਖੀ ਜੀ। ਪਰ ਜੇ ਜਿਹਦੇ ਘਰ ਡਾਕਾ ਪਿਆ, ਜਿਹਦੇ ਘਰ ਡਾਕੂ ਆਇਆ ਸੀ, ਉਹਨੂੰ ਪੁੱਛਿਆ ਜਾਵੇ, ਉਹ ਆਖੇਗਾ ਜੀ ਭਾਵੇਂ ਸਕੈਚ ਤਿਆਰ ਕਰਾ ਲਓ, ਮੈਂ ਬੜੇ ਚੰਗੇ ਢੰਗ ਨਾਲ ਉਹਦੀ ਸ਼ਕਲ ਵੇਖੀ ਹੈ, ਮੈਂ ਵੇਖਿਆ। ਜਿਹੜਾ ਡਾਕੂ ਆ, ਉਹਦੀ ਸ਼ਕਲ ਵੇਖੀ ਜਾਂਦੀ ਹੈ, ਉਹਨੂੰ ਪਛਾਣ ਕੀਤੀ ਜਾ ਸਕਦੀ ਹੈ, ਚੋਰ ਦੀ ਪਛਾਣ ਨਹੀਂ ਹੁੰਦੀ। ਦੋ ਗੱਲਾਂ ਹੋ ਗਈਆਂ ਜੀ। ਤੀਜੇ ਨੰਬਰ ਉੱਤੇ ਇਹ ਠੱਗ। ਜਿਹੜਾ ਠੱਗ ਹੈ ਨਾ, ਇਹਨਾਂ ਦੋਨਾਂ ਨਾਲੋਂ ਵੱਖਰਾ ਜੇ। ਠੱਗ ਕੀ ਕਰਦਾ? ਨਾ ਉਹਨੇ ਮੂੰਹ ਛੁਪਾਉਣਾ, ਠੀਕ ਹੈ ਜੀ। ਨਾ ਉਹਨੇ ਮੇਨ ਸਵਿੱਚ ਬੰਦ ਕਰਨਾ, ਨਾ ਉਹਨੇ ਬੱਤੀਆਂ ਬੰਦ ਕਰਨੀਆਂ, ਨਾ ਉਹਨੇ ਦੱਬੇ ਪੈਰ ਆਉਣਾ ਹੈ, ਨਾ ਠੱਗ ਦੇ ਕੋਲ ਦੁਨਾਲੀ ਹੁੰਦੀ ਵੀ ਕਿਸੇ ਉੱਤੇ ਰੱਖ ਕੇ ਆਪਣਾ ਦਬਦਬਾ ਦਿਖਾਵੇ। ਇਹ ਵੀ ਚੀਜ਼ ਨਹੀਂ ਹੁੰਦੀ। ਠੱਗ ਦਾ ਪਤਾ ਕੀ ਸੁਭਾਅ ਹੁੰਦਾ? ਠੱਗ ਤੁਹਾਡੇ ਸਾਹਮਣੇ ਖਲੋ ਜਾਏਗਾ, ਤੁਹਾਡੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਤੁਹਾਨੂੰ ਲੁੱਟ ਕੇ ਲੈ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਅਸੀਂ ਲੁੱਟੇ ਗਏ ਹਾਂ। ਇਹਨੂੰ ਕਹਿੰਦੇ ਠੱਗ। ਉਹ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲੁੱਟਦਾ ਹੈ। ਤੇ ਆਮ ਸਾਡੀ ਸੰਗਤ ਤਾਈਓ ਕਹਿੰਦੀ ਨਾ, ਮਹਾਂਪੁਰਖ ਨੇ ਉਹ, ਤੇ ਮਹਾਂਪੁਰਖ ਨਹੀਂ, ਉਹ ਠੱਗ ਸੀ, ਤੁਹਾਨੂੰ ਲੁੱਟ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਾ। ਤੁਹਾਡੀ ਜੇਬਾਂ ਚੋਂ ਕਿੰਨੇ ਕਿੰਨੇ ਉਹ ਪੈਸੇ ਕਢਾ ਗਿਆ, ਤੁਹਾਨੂੰ ਪਤਾ ਨਹੀਂ ਲੱਗਾ। ਤੁਸੀਂ ਵੇਖੋ ਨਾ, ਇੱਥੇ ਆਲੀਸ਼ਾਨ ਮਹਿਲ ਬਣਾ ਲਏ ਜੀ ਲੋਕਾਂ ਨੇ, ਹੱਦ ਹੋਈ ਪਈ ਵੈਸੇ, ਆਲੀਸ਼ਾਨ ਮਹਿਲ ਬਣ ਗਏ। ਬਾਬਾ ਤੇ ਆਪ ਕੋਈ ਕੰਮ ਨਹੀਂ ਕਰਦਾ, ਕਿਵੇਂ ਬਣੇ? ਸੁੱਖ ਨਾਲ ਤੁਸੀਂ ਬਣਾਏ ਉਹਦੇ ਮਹਿਲ, ਤੁਸੀਂ ਬਣਾਏ। ਬਾਬੇ ਕੋਲ ਕਰਨੀ ਕੋਈ ਨਹੀਂ ਹੈ, ਕਰਨੀ ਤੁਹਾਡੇ ਕੋਲ ਹੈ ਸਿੱਖੋ। ਤੁਹਾਡੀ ਮਾਇਆ ਦੇ ਨਾਲ ਉਹਦੇ ਐਡੇ ਵੱਡੇ ਵੱਡੇ ਘਰ ਬਣੇ ਨੇ, ਤੁਹਾਡੀ ਮਾਇਆ ਦੇ ਨਾਲ ਹੀ ਉਹਨੇ ਆਪਣੇ ਡੇਰੇ ਬਣਾਏ ਨੇ, ਤੁਹਾਡੀ ਮਾਇਆ ਦੇ ਨਾਲ ਹੀ ਉਹਦੀਆਂ ਗੱਡੀਆਂ ਆਈਆਂ ਨੇ। ਸਭ ਕੁਝ ਤੁਸੀਂ ਕਰਕੇ ਦਿੱਤਾ। ਜਦੋਂ ਚੜਾਵਾ ਚੜਾਇਆ ਬਹੁਤਾ ਬਹੁਤਾ ਤੇ ਬਹੁਤੇ ਲੋਕਾਂ ਨੇ, ਚਲੋ ਜੇ ਕਿਤੇ ਸੱਚ ਦਾ ਗਿਆਨ ਵੀ ਉਹ ਦਿੰਦੇ ਹੋਣ ਨਾ, ਤੇ ਤਿਲ ਫੁੱਲ, ਤਿਲ ਫੁੱਲ ਕਹਿ ਰਿਹਾ ਮੈਂ, ਇਹ ਨਹੀਂ ਵੀ ਉਹ ਮੰਗੇ ਬਾਬਾ ਜੀ ਮੈਂ ਕੀਰਤਨ ਕਰਨ ਵਾਸਤੇ ਆਉਣਾ ਤੇ 1 ਲੱਖ 1 ਰੁਪਈਆ ਲਵਾਂਗਾ। ਇਹ ਕੋਈ ਗੱਲ ਨਹੀਂ ਹੁੰਦੀ, ਇਹ ਕੋਈ ਬੰਦਿਆਂ ਵਾਲਾ ਕੰਮ ਨਹੀਂ ਹੈ ਵੀ ਤੁਸੀਂ ਲੱਖਾਂ ਰੁਪਈਆ ਤੈਅ ਕਰਕੇ ਆਓ। ਕੋਈ ਕਹੇ ਜੀ ਮੈਂ 51,000 ਲਵਾਂਗਾ ਤੇ ਕੋਈ ਕਹੇ ਮੈਂ 71,000 ਲਵਾਂਗਾ। ਇਹ ਕੀ ਹੈ ਜੀ, ਇਹ ਕੀ ਹੈ? ਹਾਂ ਠੀਕ ਹੈ, ਮਾਇਆ ਦੀ ਲੋੜ ਹਰ ਕਿਸੇ ਨੂੰ ਹੁੰਦੀ ਹੈ, ਮਾਇਆ ਹਰ ਕਿਸੇ ਨੂੰ ਚਾਹੀਦੀ ਹੈ, ਪਰ ਜਿਹੜੇ ਆ ਰੇਟ ਫਿਕਸ ਕਰ ਕਰਕੇ ਆਉਂਦੇ, ਤੁਹਾਨੂੰ ਲੱਗਦਾ ਵੀ ਉਹ ਕੋਈ ਧਰਮ ਦੀ ਗੱਲ ਕਰਨਗੇ? ਜਿਨ੍ਹਾਂ ਨੇ ਰੇਟ ਫਿਕਸ ਕੀਤੇ ਹੁੰਦੇ ਨੇ ਨਾ, ਉਹਨਾਂ ਨੇ ਫਿਰ ਗੱਲਾਂ ਵੀ ਉਹੀ ਬੋਲਣੀਆਂ ਹੁੰਦੀਆਂ ਜਿਹੜੀਆਂ ਤੁਹਾਨੂੰ ਖੁਸ਼ ਕਰ ਸਕਣ। ਉਹ ਮਿੱਠੀਆਂ ਮਿੱਠੀਆਂ ਗੱਲਾਂ, ਪਿਆਰ ਵਾਲੀਆਂ ਗੱਲਾਂ, ਉਹ ਫਿਰ ਉਹਨਾਂ ਨੇ ਵੀ ਉਹੀ ਸੁਣਾਉਣੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਨਾ ਵੀ ਜੇ ਸੰਗਤਾਂ ਨੂੰ ਕੋਈ ਉੱਦਾਂ ਦੂਜੀਆਂ ਗੱਲਾਂ ਕਹਿ ਦਿੱਤੀਆਂ ਜਿਹੜੀਆਂ ਗੁਰਬਾਣੀ ਦੀਆਂ ਗੱਲਾਂ ਹੋਣਗੀਆਂ, ਜਿਹਦੇ ਵਿੱਚ ਸੱਚ ਦੀ ਗੱਲ ਹੋਏਗੀ, ਕਿਤੇ ਸੰਗਤ ਨਾਰਾਜ਼ ਹੀ ਨਾ ਹੋ ਜਾਵੇ। ਬਹੁਤੀ ਵਾਰੀ ਐਸਾ ਵੀ ਹੁੰਦਾ। ਸੋ ਖੈਰ, ਜਿਹੜਾ ਠੱਗ ਹੈ ਨਾ, ਉਹ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲੁੱਟਦਾ ਏ, ਠੱਗਦਾ ਏ, ਪਰ ਸਾਹਮਣੇ ਵਾਲੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਂ ਠੱਗਿਆ ਗਿਆ। ਇਹ ਤਿੰਨ ਕਿਸਮ ਦੇ ਲੋਕ ਨੇ, ਤਿੰਨ ਕਿਸਮ ਦੇ ਲੋਕ। ਸਤਿਗੁਰੂ ਦੀ ਬਾਣੀ ਪੜ੍ਹੋ। ਸਿੱਖੀ ਦਾ ਵਿਰਸਾ ਜਿਹੜਾ ਹੈ ਨਾ, ਇਹ ਬੜਾ ਅਮੀਰ ਵਿਰਸਾ ਹੈ। ਦੇਖੋ ਜੀ, ਚੋਰੀ, ਡਾਕਾ, ਠੱਗੀ ਕਿੱਥੇ ਕੋਈ ਜਾ ਕੇ ਕਰੇਗਾ? ਚੋਰ ਚੋਰੀ ਕਿੱਥੇ ਕਰੇਗਾ? ਜਿਹਦੇ ਘਰ ਵਿੱਚ ਪੈਸੇ ਹੋਣਗੇ, ਜਿਹਦੇ ਘਰ ਵਿੱਚ ਧਨ ਹੋਵੇਗਾ, ਉੱਥੇ ਕਰੇਗਾ ਨਾ। ਕਿਸੇ ਗਰੀਬ ਦੇ ਘਰ ਵਿੱਚ ਚੋਰੀ ਹੁੰਦੀ ਵੇਖੀ, ਜਿਹਦੇ ਘਰ ਕੁਝ ਨਾ ਹੋਵੇ? ਚੋਰੀ ਕਿੱਥੇ ਹੁੰਦੀ ਹੈ ਜੀ? ਅਮੀਰ ਦੇ ਘਰ। ਡਾਕਾ ਕਿੱਥੇ ਵੱਜਦਾ? ਅਮੀਰ ਦੇ ਘਰ। ਠੱਗੀ ਕਿੱਥੇ ਵੱਜੇਗੀ? ਕਿਸੇ ਅਮੀਰ ਬੰਦੇ ਦੇ ਨਾਲ। ਕਿਸੇ ਗਰੀਬ ਬੰਦੇ ਨੂੰ ਕਿਹਨੇ ਠੱਗ ਕੇ ਕੀ ਲੈਣਾ? ਕਿਸੇ ਗਰੀਬ ਦੇ ਘਰ ਡਾਕਾ ਮਾਰ ਕੇ ਕੀ ਲੈਣਾ? ਉਹਦੇ ਘਰ ਤੇ ਵਿਚਾਰੇ ਕੋਲ ਵੈਸੇ ਹੀ ਕੁਝ ਨਹੀਂ ਹੈਗਾ। ਹਮੇਸ਼ਾ ਠੱਗੀ, ਚੋਰੀ, ਡਾਕਾ ਉੱਥੇ ਵੱਜਦਾ ਏ ਜਿੱਥੇ ਅਮੀਰੀਅਤ ਹੋਵੇ। ਸਿੱਖੀ ਦਾ ਵਿਰਸਾ ਬੜਾ ਅਮੀਰ ਹੈ ਗੁਰੂ ਪਿਆਰਿਓ, ਸਿੱਖੀ ਦਾ ਵਿਰਸਾ ਬੜਾ ਅਮੀਰ ਹੈ।
ਹੁਣ ਇੱਥੇ ਠੱਗ ਆਇਆ ਲੁੱਟਣ ਵਾਸਤੇ, ਠੱਗੀ ਮਾਰਨ ਵਾਸਤੇ। ਠੱਗਾਂ ਦੇ ਕੋਲੋਂ ਨਾ ਪੂਰੀ ਨਹੀਂ ਪਈ। ਵੀ ਠੱਗ ਜਿਹੜੇ ਸੀ ਨਾ, ਆਪਣਾ ਵਿਚਾਰੇ ਨੇ ਜ਼ੋਰ ਤਾਂ ਬੜਾ ਲਾਇਆ ਸਿੱਖੀ ਨੂੰ ਖਤਮ ਕਰਨ ਵਾਸਤੇ, ਹਜੇ ਤੱਕ ਕਰ ਨਹੀਂ ਸਕੇ। ਵੈਸੇ ਬਾਣੀ ਦਾ ਵਾਕ ਹੈ, ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਸਮਾਜ ਦਾ ਹਾਲ ਪਤਾ ਕੀ ਬਣਿਆ ਹੋਇਆ? ਸਗਲ ਸਹੇਲੀ ਆਪਣੇ ਰਸ ਮਾਤੀ। ਆ ਜਿੰਨੇ ਵੀ ਲੋਕ ਨੇ ਨਾ, ਵੈਸੇ ਗੱਲ ਤੇ ਇਹ ਸ਼ਬਦ ਵਿੱਚ ਸਾਡੇ ਅੰਦਰ ਦੀ ਹੋ ਰਹੀ ਹੈ ਵੀ ਸਾਡੇ ਗਿਆਨ ਇੰਦਰੇ ਨੇ ਜਿਹੜੇ ਆਪੋ ਆਪਣੇ ਰਸ ਦੇ ਵਿੱਚ ਮਗਨ ਨੇ, ਪਰ ਇਸ ਨੂੰ ਅਸੀਂ ਆਪਣੇ ਕੌਮੀ ਘਰ ਦੇ ਉੱਤੇ ਵੀ ਲਾ ਕੇ ਵੇਖਣਾ ਕਿ ਜਿੰਨੇ ਵੀ ਇੱਥੇ ਲੋਕ ਨਜ਼ਰ ਆ ਰਹੇ ਨੇ, ਹਰ ਇੱਕ ਬੰਦਾ ਆਪੋ ਆਪਣੇ ਰਸ ਦੇ ਵਿੱਚ ਮਗਨ ਹੈ। ਸਗਲ ਸਹੇਲੀ, ਸਾਡੀ ਸਾਰਿਆਂ ਦੀ ਗੱਲ ਹੋ ਰਹੀ ਹੈ, ਸਗਲ ਸਹੇਲੀ ਆਪਣੇ ਰਸ ਮਾਤੀ, ਹਰ ਕੋਈ ਆਪੋ ਆਪਣੇ ਰਸ ਵਿੱਚ ਮਸਤ ਹੈ। ਤੁਸੀਂ ਆਪਣੇ ਰਸ ਵਿੱਚ ਮਸਤ ਹੋ, ਅਸੀਂ ਆਪਣੇ ਰਸ ਵਿੱਚ ਮਸਤ ਹਾਂ, ਹਰ ਬੰਦਾ ਆਪੋ ਆਪਣੇ ਰਸ ਵਿੱਚ ਮਸਤ ਹੈ ਜੀ। ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਸਾਡਾ ਸਿੱਖੀ ਦਾ ਘਰ ਲੁੱਟਿਆ ਜਾ ਰਿਹਾ, ਕਿਸੇ ਨੂੰ ਖਬਰ ਹੈ ਇਸ ਚੀਜ਼ ਦੀ? ਕੋਈ ਸੋਚਣ ਵਾਸਤੇ ਤਿਆਰ ਹੈ ਵੀ ਸਾਡੀ ਸਿੱਖੀ ਦੇ ਉੱਤੇ ਰੋਜ਼ਾਨਾ ਹਮਲੇ ਹੁੰਦੇ ਨੇ, ਇਸ ਅਮੀਰ ਸਿੱਖੀ ਦੇ ਵਿਰਸੇ ਨੂੰ ਰੋਜ਼ਾਨਾ ਕੋਈ ਨਾ ਕੋਈ ਆ ਕੇ ਲੁੱਟ ਜਾਂਦਾ ਏ। ਕਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਪੰਨਾ ਫਾੜ ਜਾਂਦਾ ਏ, ਕਦੀ ਕੋਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਚੁੱਕ ਕੇ ਖੂਹੀ ਵਿੱਚ ਸੁੱਟ ਦਿੰਦਾ ਏ, ਕਦੀ ਕੋਈ ਬਾਬਾ ਇਸ ਮਹਾਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣੀ ਗੱਦੀ ਲਾ ਕੇ ਬਹਿ ਜਾਂਦਾ ਏ। ਕੋਈ ਸੋਚਣ ਵਾਸਤੇ ਤਿਆਰ ਹੈ ਇਹਨਾਂ ਵਿਸ਼ਿਆਂ ਦੇ ਉੱਤੇ? ਸਗਲ ਸਹੇਲੀ ਆਪਣੇ ਰਸ ਮਾਤੀ, ਸਾਰੇ ਅਸੀਂ ਆਪੋ ਆਪਣੇ ਰਸ ਵਿੱਚ ਮਸਤ ਹਾਂ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਕਿਸੇ ਨੂੰ ਆਪਣੇ ਘਰ ਦੀ ਖਬਰ ਹੀ ਨਹੀਂ ਹੈ ਵੀ ਲੁੱਟੇ ਜਾ ਰਹੇ ਆ। ਮੁਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠੱਗ ਹਾਰੇ। ਉਹਨਾਂ ਜਿਵੇਂ ਪੰਜ ਵਿਕਾਰ ਸਾਡੇ ਅੰਦਰ ਆ ਕੇ ਵੇਖਦੇ ਨੇ ਨਾ ਵੀ ਇਹ ਨਗਰ ਤੇ ਸੂਨਾ ਪਿਆ, ਲੁੱਟ ਲਓ ਚਲੋ ਚੰਗੇ ਗੁਣਾਂ ਨੂੰ, ਇਸੇ ਤਰ੍ਹਾਂ ਉਹਨਾਂ ਨੇ ਵੇਖਿਆ ਵੀ ਇੱਥੇ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਨੇ ਨਾ, ਇਹਨਾਂ ਨੂੰ ਗੁਰੂ ਦੇ ਗਿਆਨ ਬਾਰੇ ਤੇ ਕੁਝ ਪਤਾ ਨਹੀਂ, ਚਲੋ ਇਹਨਾਂ ਨੂੰ ਵੀ ਲੁੱਟ ਲਈਏ ਆਪਾਂ ਜਾ ਕੇ। ਤੇ ਆਏ ਸਾਧ ਬਾਬੇ ਜੋਤਸ਼ੀ ਪਾਂਧੇ ਪਖੰਡੀ ਲੁੱਟਦੇ ਪਏ ਨੇ ਸਾਡੇ ਸਮਾਜ ਨੂੰ। ਇਹ ਸਾਡਾ ਹਾਲ ਹੈ। ਪਤਾ ਕਿਉਂ? ਕਿਉਂਕਿ ਅਸੀਂ ਸੁਚੇਤ ਨਹੀਂ ਹੈਗੇ। ਤੇ ਇੱਕ ਬੇਨਤੀ ਕਰਾਂ, ਠੱਗ ਆਇਆ, ਉਹਨੇ ਆਖਿਆ ਮੈਂ ਸਿੱਖੀ ਦੇ ਵਿਰਸੇ ਨੂੰ ਲੁੱਟ ਲਵਾਂ, ਠੱਗੀ ਮਾਰਾਂ ਇੱਥੇ ਬੜੀ ਵੱਡੀ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਆਪਣੀਆਂ ਦੇਹਾਂ ਦੇ ਨਾਲ ਜੋੜੀਏ ਅਸੀਂ। ਉਹ ਆਏ, ਪਰ ਵਿਚਾਰਿਆਂ ਦੀ ਪੂਰੀ ਨਹੀਂ ਪਈ। ਉਸ ਠੱਗ ਨੇ ਪਤਾ ਕੀ ਕੀਤਾ? ਉਹਨੇ ਸਕੀਮ ਲੜਾਈ, ਉਹਨੇ ਗੱਲ ਕੀਤੀ ਚੋਰ ਦੇ ਨਾਲ, ਉਹਨੇ ਗੱਲ ਕੀਤੀ ਡਾਕੂ ਦੇ ਨਾਲ। ਠੱਗ ਨੇ ਆਖਿਆ ਆਪਾਂ ਤਿੰਨੋਂ ਇਕੱਠੇ ਨਾ ਹੋ ਜਾਈਏ, ਆਪਾਂ ਤਿੰਨੋਂ ਇਕੱਠੇ ਨਾ ਹੋ ਜਾਈਏ। ਚੋਰ ਕਹਿੰਦਾ ਹਾਂ ਯਾਰ ਇਕੱਠੇ ਹੋ ਜਾਂਦੇ ਹਾਂ ਆਪਾਂ। ਡਾਕੂ ਵੀ ਕਹਿੰਦਾ ਚੱਲ ਆਪਾਂ ਇਕੱਠੇ ਹੋ ਜਾਂਦੇ ਹਾਂ ਜੀ। ਇਹਨਾਂ ਤਿੰਨਾਂ ਨੇ ਫਰੈਂਡਸ਼ਿਪ ਕੀਤੀ, ਇਹਨਾਂ ਤਿੰਨਾਂ ਨੇ ਦੋਸਤੀ ਕੀਤੀ, ਚੋਰ ਨੇ, ਠੱਗ ਨੇ, ਡਾਕੂ ਨੇ, ਤਿੰਨਾਂ ਨੇ ਦੋਸਤੀ ਕੀਤੀ ਤੇ ਰਲ ਗਏ। ਕਿਉਂ? ਕਿਉਂਕਿ ਸਿੱਖੀ ਦੇ ਅਮੀਰ ਵਿਰਸੇ ਨੂੰ ਇਹਨਾਂ ਨੇ ਬਰਬਾਦ ਕਰਨਾ ਹੈ। ਤਿੰਨੋਂ ਰਲੇ ਤੇ ਤਿੰਨੋਂ ਰਲ ਕੇ ਸਿੱਖੀ ਦੇ ਅਮੀਰ ਵਿਰਸੇ ਨੂੰ ਬਰਬਾਦ ਕਰਦੇ ਪਏ ਨੇ। ਉਹ ਚੋਰ, ਡਾਕੂ, ਠੱਗ ਪਤਾ ਕੌਣ ਹੈ? ਸੁਣ ਲਿਓ ਹਿਰਦਾ ਤਗੜਾ ਕਰਕੇ ਥੋੜਾ ਜਿਹਾ। ਚੋਰ ਜਿਹੜਾ ਹੈ ਨਾ, ਉਹ ਹੈ ਜੀ ਸਾਡੇ ਰਾਜਨੀਤਿਕ ਲੀਡਰ। ਚੋਰ ਕੌਣ ਨੇ?
ਚੋਰ ਨੇ ਸਾਡੇ ਰਾਜਨੀਤਿਕ ਲੀਡਰ। ਕਿਵੇਂ? ਚੋਰ ਜਿਹੜਾ ਏ ਪਿੱਛੇ ਰਹਿ ਕੇ ਕੰਮ ਕਰਦਾ, ਉਹਦੇ ਮੂੰਹ ਤੇ ਕੱਪੜਾ ਬੰਨਿਆ ਹੁੰਦਾ, ਸਾਹਮਣੇ ਨਹੀਂ ਨਾ ਆਉਂਦਾ ਚੋਰ, ਆਪਣੀ ਸ਼ਕਲ ਨਹੀਂ ਦਿਖਾਉਂਦਾ। ਰਾਜਨੀਤਿਕ ਲੀਡਰ ਕਿਹੜਾ ਸਾਹਮਣੇ ਆਉਂਦੇ ਨੇ? ਮਾਰੋ ਜਰਾ ਨਿਗਾਹ, ਉਹ ਪਿੱਛੋਂ ਹੀ ਫਤਵਾ ਜਾਰੀ ਕਰਦੇ ਨੇ। ਫਤਵਾ ਕਿਹਨੂੰ ਮਿਲਦਾ? ਫਤਵਾ ਮਿਲਦਾ ਡਾਕੂ ਨੂੰ। ਡਾਕੂ ਧਮਕਾਉਂਦਾ। ਡਾਕੂ ਪਤਾ ਕੌਣ ਹੈ? ਧਾਰਮਿਕ ਆਗੂ। ਡਾਕੂ ਕੌਣ ਹੈ? ਮੈਨੂੰ ਕਹਿਣ ਦਿਓ ਸਾਡਾ ਜਥੇਦਾਰ, ਉਹ ਵੀ ਧਮਕਾਉਂਦਾ ਹੀ ਹੈ, ਮੇਰਾ ਕਹਿਣਾ ਮੰਨ ਨਹੀਂ ਤਾਂ ਕੌਮ ਚੋਂ ਛੇਕ ਦਿਆਂਗਾ। ਉਹ ਵੀ ਤਾਂ ਧਮਕਾਉਂਦਾ ਹੀ ਹੈ ਨਾ, ਮੇਰਾ ਕਹਿਣਾ ਮੰਨ ਨਹੀਂ ਤਾਂ ਕੌਮ ਚੋਂ ਛੇਕ ਦਿਆਂਗਾ। ਇਹ ਨਹੀਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦਾ ਕਹਿਣਾ ਮੰਨ, ਉਹ ਕਹਿੰਦਾ ਮੇਰਾ ਕਹਿਣਾ ਮੰਨ ਨਹੀਂ ਤਾਂ ਕੌਮ ਚੋਂ ਛੇਕ ਦਿਆਂਗਾ। ਕਿਉਂਕਿ ਚੋਰ ਨੇ ਡਾਕੂ ਨੂੰ ਆਰਡਰ ਕੀਤਾ, ਕੰਮ ਕਰ ਆ ਵਾਲਾ, ਪੈਸੇ ਮਿਲਦੇ ਤੈਨੂੰ, ਅਸੀਂ ਲਵਾਇਆ ਤੈਨੂੰ, ਗੱਦੀ ਤੇ ਬੈਠਾ ਸਾਡੇ ਕਰਕੇ ਬੈਠਾ, ਨਹੀਂ ਕਰੇਗਾ ਤੈਨੂੰ ਚੁੱਕ ਕੇ ਪਰੇ ਸੁੱਟਾਂਗੇ, ਕਿਸੇ ਹੋਰ ਨੂੰ ਲਿਆ ਕੇ ਬਹਾ ਦਿਆਂਗੇ। ਕਿਉਂ ਜੀ, ਸਹਿਮਤ ਜੇ ਨਾ ਇਸ ਗੱਲ ਨਾਲ? ਸਹਿਮਤ ਜੇ ਨਾ? ਵਾਪਰ ਰਿਹਾ ਸਾਡੇ ਨਾਲ। ਚੋਰ ਠੱਗ, ਚੋਰ ਡਾਕੂ, ਇਹ ਦੋਸਤੀ ਹੈ ਜੀ ਇਦਾਂ। ਹੁਣ ਆ ਜਾਓ ਤੀਜੇ ਨੰਬਰ ਉੱਤੇ, ਠੱਗ ਕੌਣ ਹੈ? ਅਸੰਤ ਸਮਾਜ। ਸੰਤ ਸਮਾਜ ਨਹੀਂ ਮੈਂ ਕਹਾਂਗਾ, ਅਸੰਤ ਸਮਾਜ, ਜਿਨ੍ਹਾਂ ਨੇ ਨਾਨਕਸ਼ਾਹੀ ਕੈਲੰਡਰ ਦੇ ਉੱਤੇ ਵੀ ਹਮਲਾ ਕੀਤਾ। ਨਾਨਕਸ਼ਾਹੀ ਕੈਲੰਡਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ। ਜਿਹੜਾ 2003 ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਲਾਗੂ ਕੀਤਾ ਹੋਇਆ ਸੀ, ਕਿਹਨੇ ਉਸ ਨਾਨਕਸ਼ਾਹੀ ਕੈਲੰਡਰ ਦੀਆਂ ਧੱਜੀਆਂ ਉਡਾਈਆਂ? ਜਿਨ੍ਹਾਂ ਨੂੰ ਅਸੀਂ ਸੰਤ ਸਮਾਜ, ਸੰਤ ਸਮਾਜ ਕਹਿੰਦੇ ਆ। ਸੰਤ ਸਮਾਜ ਨਹੀਂ, ਅਸੰਤ ਸਮਾਜ ਕਹਿਣਾ ਚਾਹੀਦਾ। ਨਾਲੇ ਸੰਤਾਂ ਦੀ ਕੋਈ ਯੂਨੀਅਨ ਨਹੀਂ ਹੁੰਦੀ, ਸੰਤਾਂ ਦਾ ਕਦੀ ਵੀ ਕੋਈ ਸਮਾਜ ਨਹੀਂ ਹੁੰਦਾ। ਬਾਣੀ ਨੂੰ ਪੜ੍ਹ ਕੇ ਵੇਖ ਲਓ। ਪਾਤਸ਼ਾਹ ਨੇ ਆਖਿਆ, RAM ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ। ਕਹਿੰਦੇ ਸੰਤ ਤੇ ਰਾਮ ਅਕਾਲ ਪੁਰਖ ਦੇ ਵਿੱਚ ਫਰਕ ਕੋਈ ਨਹੀਂ ਹੁੰਦਾ, ਪਰ ਕੋਈ ਇੱਕ ਹੁੰਦਾ ਏ ਸੰਤ ਲੱਖਾਂ ਤੇ ਕਰੋੜਾਂ ਦੇ ਵਿੱਚੋਂ। ਪੰਜਾਬ ਦੀ ਆਬਾਦੀ ਕਿੰਨੀ ਹੈ ਜੀ? ਰਾਤੀ ਮੈਂ ਇੰਟਰਨੈਟ ਉੱਤੇ ਸਰਚ ਕਰ ਰਿਹਾ ਸੀ, 2 ਕਰੋੜ 92 ਲੱਖ ਵਿਖਾਈ ਉਹਨੇ, 92 ਲੱਖ ਥੋੜੀ ਜਿਹੀ ਉੱਤੇ ਸੀਗੀ ਵੀ ਇੰਨੀ ਕੁ। ਤੇ ਇੱਥੇ ਬਾਣੀ ਕਹਿ ਰਹੀ ਵੀ ਕਰੋੜਾਂ ਦੇ ਵਿੱਚੋਂ ਕੋਈ ਇੱਕ ਹੁੰਦਾ, ਤੇ ਇੱਥੇ ਤੇ ਗਿਣਤੀ ਨਹੀਂ ਮੁੱਕਦੀ ਜੀ, ਇੱਥੇ ਤੇ ਗਿਣਤੀ ਨਹੀਂ ਮੁੱਕਦੀ ਕਿ ਕਿਹਦੀ ਕਿਹਦੀ ਗਿਣਤੀ ਕਰ ਲਈਏ। ਇਹ ਸਾਡੇ ਸਮਾਜ ਦਾ ਹਾਲ ਬਣ ਚੁੱਕਿਆ। ਤੇ ਇਹਨਾਂ ਤਿੰਨਾਂ ਨੇ, ਚੋਰ ਨੇ, ਠੱਗ ਨੇ ਤੇ ਡਾਕੂ ਨੇ ਆਪਸ 'ਚ ਦੋਸਤੀ ਕੀਤੀ ਹੋਈ ਹੈ। ਤੇ ਸਿੱਖੋ, ਹੁਣ ਜੇ ਤੁਸੀਂ ਸਤਿਗੁਰੂ ਦੀ ਬਾਣੀ ਦੇ ਨਾਲ ਨਾ ਜੁੜੇ, ਇਹਨਾਂ ਨੇ ਆਪਣਾ ਜ਼ੋਰ ਪੂਰਾ ਲਾਇਆ ਹੋਇਆ ਜੇ। ਇਹਨਾਂ ਨੇ ਤੁਹਾਡੇ 'ਚ ਨਸ਼ੇ ਪਾਏ, ਇਕੱਠੇ ਰਲ ਕੇ ਪਾਏ ਨੇ। ਇਹ ਨਾ ਸੋਚਿਓ ਵੀ ਜਿਹੜੇ ਸੰਤ ਸਮਾਜ ਵਾਲੇ ਇਹ ਕੁਝ ਨਹੀਂ ਕਰਦੇ, ਇਹਨਾਂ ਨੇ ਵੀ ਸਭ ਵਿੱਚ ਹੀ ਆ ਜਿਹੜੀ ਇੰਨੀ ਇੰਨੀ ਸੇਵਾ ਹੁੰਦੀ ਨਾ, ਮੈਨੂੰ ਮਾਫ ਕਰਿਓ, ਬਹੁਤੇ ਡੇਰਿਆਂ ਦੀ ਰਿਪੋਰਟ ਹੈ, ਜੇ ਕਹੋਗੇ ਤੇ ਅੰਕੜੇ ਤੱਕ ਪੇਸ਼ ਕਰ ਦਿਆਂਗਾ, ਕਿੱਥੇ ਇਹ ਚੀਜ਼ਾਂ ਵਾਪਰਦੀਆਂ ਨੇ ਉਹ ਵੀ ਦੱਸ ਦਿਆਂਗਾ।
ਬਹੁਤੇ ਜਿਹੜੇ ਕਾਰ ਸੇਵਾ ਵੀ ਹੁੰਦੀ ਹੈ ਨਾ, ਕਈ ਵਾਰੀ ਸੇਵਾ ਕਰਨ ਵਾਲਿਆਂ ਨੂੰ ਵੀ ਚਾਹ ਦੇ ਵਿੱਚ ਪਤਾ ਨਹੀਂ ਨਸ਼ੀਲੇ ਪਦਾਰਥ ਪਾ ਕੇ ਖਵਾਏ ਜਾਂਦੇ, ਤਾਂ ਹੀ ਉਹ ਇੰਨੀ ਇੰਨੀ ਸੇਵਾ ਹੋ ਜਾਂਦੀ, ਨਹੀਂ ਤਾਂ ਵੈਸੇ ਨਹੀਂ ਹੁੰਦੀ। ਇਹ ਸੱਚਾਈ ਹੈ ਸਾਡੀ ਕੌਮ ਦੀ। ਜਿਹੜੇ ਸਟੇਜਾਂ ਉੱਤੇ ਬਹਿ ਕੇ ਕਹਿੰਦੇ ਨਸ਼ੇ ਮਾੜੇ ਹੁੰਦੇ ਨੇ, ਉਹ ਆਪ ਹੀ ਆਪਣੇ ਚੇਲਿਆਂ ਨੂੰ ਨਸ਼ੇ ਦੇ ਕੇ ਉਹਨਾਂ ਦੇ ਕੋਲੋਂ ਕੰਮ ਕਰਵਾਉਂਦੇ ਨੇ। ਇਹ ਚੀਜ਼ਾਂ ਵਾਪਰ ਰਹੀਆਂ ਨੇ ਸਾਡੇ ਸਮਾਜ ਦੇ ਵਿੱਚ। ਜੇ ਨਸ਼ਿਆਂ ਵਾਲੇ ਪਾਸੇ ਨੂੰ ਲਾਇਆ ਜਾ ਰਿਹਾ ਤੇ ਇਹ ਲੋਕ ਵੀ ਉਹਦੇ ਵਿੱਚ ਪੂਰੇ ਪੂਰੇ ਹੱਕਦਾਰ ਨੇ। ਇਹਨਾਂ ਨੇ ਵੀ ਪੂਰਾ ਆਪਣਾ ਯੋਗਦਾਨ ਪਾਇਆ ਹੈ। ਮਤਾ ਕਿਤੇ ਸੋਚੋ ਕੇਵਲ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਨੇ ਪੰਜਾਬ ਦੀ ਧਰਤੀ ਉੱਤੇ ਠੇਕੇ ਖੋਲ੍ਹੇ, ਇੱਥੇ ਦੂਜਿਆਂ ਨੇ ਵੀ ਆਪਣਾ ਯੋਗਦਾਨ ਪੂਰਾ ਪਾਇਆ ਜਿਹੜੇ ਆਪਣੇ ਆਪ ਨੂੰ ਸੰਤ ਅਖਵਾ ਰਹੇ ਨੇ। ਇਸੇ ਕਰਕੇ ਬਾਬਾ ਕਬੀਰ ਜੀ ਨੇ ਇਹ ਗੱਲ ਕਹਿ ਦਿੱਤੀ ਸੀ, ਐਸੇ ਸੰਤ ਨਾ ਮੋਕੋ ਭਾਵੈ। ਕਹਿੰਦੇ ਮੈਨੂੰ ਨਹੀਂ ਚੰਗੇ ਲੱਗਦੇ ਇਦਾਂ ਦੇ ਸੰਤ ਜਿਹੜੇ ਆਪਣੇ ਨਾਮ ਦੇ ਨਾਲ ਇੰਨਾ ਪਵਿੱਤਰ ਲਫ਼ਜ਼ ਲਾ ਕੇ ਤੇ ਲੋਕਾਂ ਨੂੰ ਬਣਾਉਣ ਲੱਗੇ ਹੋਏ ਨੇ। ਮੂਰਖ ਹੀ ਬਣਾਇਆ ਜਾ ਰਿਹਾ ਜੀ ਸਾਨੂੰ।